ਪੰਜਾਬ 'ਚ ਗੈਰ ਕਾਨੂੰਨੀ ਮਾਈਨਿੰਗ ਅੱਜ ਵੀ ਹੋ ਰਹੀ ਹੈ। ਇਹ ਰੇਤ ਮਾਫੀਆ ਹਾਲੇ ਵੀ ਬਾਜ ਕਿਉਂ ਨਹੀਂ ਆਉਂਦਾ? ਇਸ ਦਾ ਕੋਈ ਨਾ ਕੋਈ ਸਬੂਤ ਸਾਹਮਣੇ ਆ ਜਾਂਦਾ ਹੈ। ਤਾਂ ਪਿੰਡ ਚਾਂਦਪੁਰ ਬੇਲਾ, ਤਹਿਸੀਲ anandpur ਸਾਹਿਬ, ਮੰਤਰੀ harjot singh bains ਦਾ ਹਲਕਾ ਹੈ। ਹਾਲਾਂਕਿ ਮੰਤਰੀ harjot singh bains ਉਹਨਾਂ ਮੰਤਰੀਆਂ ਚੋਂ ਨੇ ਜਿਨ੍ਹਾਂ ਕੋਲ ਇਹ ਮਾਈਨਿੰਗ ਮਹਿਕਮਾ ਸਭ ਤੋਂ ਪਹਿਲਾਂ ਦਿੱਤਾ ਗਿਆ। ਫਿਰ ਮੀਤ ਹੇਅਰ ਕੋਲੇ ਮਹਿਕਮਾ ਜਾਂਦਾ ਤੇ ਉਸ ਤੋਂ ਬਾਅਦ ਤੀਜਾ ਮੰਤਰੀ ਬਦਲ ਦਿੱਤਾ ਜਾਂਦਾ, ਚੇਤਨ ਸਿੰਘ ਜੌੜਾ ਮਾਜਰਾ। ਮੰਤਰੀਆਂ ਦੇ ਚਿਹਰੇ ਬਦਲਦੇ ਰਹੇ, ਪਰ ਗੈਰ ਕਾਨੂੰਨੀ ਮਾਈਨਿੰਗ ਉਸੇ ਤਰ੍ਹਾਂ ਬਰਕਰਾਰ ਰਹੀ। ਇਸ ਦਾ ਇੱਕ ਹੋਰ ਵੀਡੀਓ ਸਬੂਤ ਸਾਹਮਣੇ ਆਇਆ, ਇੱਕ ਵੀਡੀਓ ਜੋ ਤੁਹਾਡੇ ਨਾਲ ਅਸੀਂ ਸਾਂਝੀ ਕਰਾਂਗੇ। ਪਿੰਡ ਚੰਦਪੁਰ ਬੇਲਾ ਦੇ ਸਥਾਨਕ ਲੋਕ ਸਵਾਲ ਖੜੇ ਕਰ ਰਹੇ ਨੇ। ਲੋਕ ਇੱਥੋਂ ਤੱਕ ਸਿਆਣੇ ਹੋ ਗਏ ਨੇ ਕਿ ਉਹਨਾਂ ਨੇ ਪੰਜਾਬ ਸਰਕਾਰ ਦੀ ਮਾਈਨਿੰਗ ਪਾਲਿਸੀ ਦੀ ਕਾਪੀ ਆਪਣੇ ਨਾਲ ਹੱਥ ਵਿੱਚ ਫੜ ਕੇ ਮਾਈਨਿੰਗ ਸਾਈਟ ਵਾਲੀ ਥਾਂ ਤੇ ਜਾ ਕੇ ਇੱਕ ਸੌ ਉੱਨੀ ਨੰਬਰ ਪੰਨੇ ਦਾ ਗਿਆਰ੍ਹਵਾਂ ਪੁਆਇੰਟ ਸਰਕਾਰ ਨੂੰ ਹੀ ਦਿਖਾ ਦਿੱਤਾ ਕਿ ਡੀਸਿਲਟਿੰਗ ਕਰਨੀ ਉੱਥੇ ਮਨਾਹੀ ਹੈ ਜਿੱਥੇ ਪਾਣੀ ਖੜਾ ਹੈ, ਉੱਥੇ ਡੀਸਿਲਟਿੰਗ ਨਹੀਂ ਕੀਤੀ ਜਾ ਸਕਦੀ। ਪਰ ਸਰਕਾਰ ਦੀ ਜਿਹੜੀ ਹੈ ਛਤਰ ਛਾਇਆ ਦੇ ਹੇਠ ਇਲਜ਼ਾਮ ਲਾਏ ਨੇ ਲੋਕਾਂ ਨੇ, ਔਰ ਇਸ ਦਾ ਜਿਹੜਾ ਇਲਜ਼ਾਮਾਂ ਦੇ ਅੱਗੇ ਹੋਰ ਵਧਾਉਂਦਿਆਂ ਹੋਇਆਂ Sukhpal Singh Khaira ਨੇ, ਕਾਂਗਰਸ ਦੇ ਵਿਧਾਇਕ ਹਲਕਾ ਭੁਲੱਥ ਤੋਂ, ਉਹਨਾਂ ਨੇ ਵੀ ਇਹ ਵੀਡੀਓ ਨੂੰ ਸਾਂਝਾ ਕੀਤਾ ਤੇ ਨਾਲ ਹੀ ਮੁੱਖ ਮੰਤਰੀ bhagwant mann ਤੋਂ ਇਸ ਗੱਲ ਦਾ ਜਵਾਬ ਮੰਗਿਆ ਕਿ ਕੀ ਤੁਹਾਡੇ ਹੀ ਮੰਤਰੀ ਦੇ ਹਲਕੇ ਦੇ ਵਿੱਚ, ਇਲਾਕੇ ਦੇ ਵਿੱਚ ਹੋ ਰਹੀ ਇਸ ਗੈਰ ਕਾਨੂੰਨੀ ਮਾਈਨਿੰਗ ਨੂੰ ਲੈ ਕੇ ਕੋਈ ਐਕਸ਼ਨ ਲਿਆ ਜਾਵੇਗਾ? ਤਾਂ ਸਵਾਲ ਖੜਾ ਕੀਤਾ ਜਾ ਰਿਹਾ Sukhpal Singh Khaira ਵੱਲੋਂ, ਤੇ ਉਸ ਤੋਂ ਪਹਿਲਾਂ ਸਥਾਨਕ ਲੋਕਾਂ ਨੇ ਇੱਕ ਵੀਡੀਓ ਕਲਿੱਪ ਬਣਾਈ। ਇਸ ਤੋਂ ਪਹਿਲਾਂ ਇੱਕ ਵੀਡੀਓ ਹੋਰ ਪਿੰਡ ਭਲਾਣ ਦੇ ਸਰਪੰਚ ਦੀ ਵੀ ਸਾਹਮਣੇ ਆਈ ਸੀ, ਜਿਸ ਦੇ ਵਿੱਚ ਉਹ ਸਾਈਟ ਵਾਲੀ ਥਾਂ ਦੇ ਉੱਤੇ ਜਾ ਕੇ ਦਿਖਾ ਰਹੇ ਸਨ ਕਿ ਕਿਵੇਂ ਰਾਤ ਨੂੰ ਮਾਈਨਿੰਗ ਹੋਈ। ਹਾਲਾਂਕਿ ਪੰਜਾਬ ਸਰਕਾਰ ਦੀ ਨੀਤੀ ਇਹ ਕਹਿੰਦੀ ਹੈ, ਮੁੱਖ ਮੰਤਰੀ bhagwant mann ਦੇ ਸ਼ਬਦ ਵੀ ਇਹ ਸਨ ਜਦੋਂ ਪਬਲਿਕ ਮਾਈਨਜ਼ ਖੋਲ੍ਹੀਆਂ ਗਈਆਂ, ਜਿਹੜੀਆਂ ਕਿ ਉਸ ਦੇ ਵਿੱਚ ਇਹ ਆਖਿਆ ਗਿਆ ਕਿ ਸ਼ਾਮ ਨੂੰ ਹਨੇਰਾ ਪੈਣ ਤੋਂ ਬਾਅਦ ਤੇ ਔਰ ਸਵੇਰ ਦਾ ਸੂਰਜ ਨਿਕਲਣ ਤੋਂ ਪਹਿਲਾਂ ਜੇਕਰ ਕੋਈ ਮਾਈਨਿੰਗ ਕਰਦਾ ਹੈ ਤੇ ਉਸ ਨੂੰ ਗੈਰ ਕਾਨੂੰਨੀ ਸਮਝਿਆ ਜਾਵੇਗਾ ਔਰ ਉਸ ਦੇ ਖਿਲਾਫ ਐਕਸ਼ਨ ਵੀ ਸਖਤ ਤੋਂ ਸਖਤ ਲਿਆ ਜਾਵੇਗਾ। ਪਰ ਉਹ ਬੋਲ ਉੱਥੇ ਦੇ ਉੱਥੇ ਖੜੇ ਨੇ, ਕੋਈ ਐਕਸ਼ਨ ਨਜ਼ਰ ਨਹੀਂ ਆ ਰਿਹਾ। ਹਾਲਾਂਕਿ ਰੋਪੜ ਇਲਾਕੇ ਦੇ ਵਿੱਚ ਜਿਹੜੀਆਂ ਮਾਈਨਿੰਗ ਹੋਈ ਸੀ ਤਾਂ ਉਸ ਤੋਂ ਬਾਅਦ ਜਿਹੜੀ ਮਸ਼ੀਨਰੀ ਹੈ ਉਸ ਦੇ ਉੱਤੇ ਪਰਚੇ ਦਰਜ ਕਰ ਦਿੱਤੇ ਜਾਂਦੇ ਸਨ। ਨਾ ਤਾਂ ਮਸ਼ੀਨਰੀ ਮਾਲਕ ਦਾ ਹੀ ਪਰਚਾ ਦਰਜ ਹੁੰਦਾ ਸੀ ਤੇ ਨਾ ਹੀ ਜਿੱਥੇ ਮਾਈਨਿੰਗ ਕਰਨ ਵਾਲੇ ਲੋਕਾਂ ਦੇ ਉੱਤੇ ਪਰਚੇ ਦਰਜ ਹੁੰਦੇ ਸਨ। ਹਾਲਾਂਕਿ ਜਿਹੜੇ ਡਰਾਈਵਰ ਹੁੰਦੇ ਸੀ ਜਾਂ ਹੋਰ ਜਿਹੜੇ ਕਰਿੰਦੇ ਨੇ ਉਹਨਾਂ ਉੱਤੇ ਪਰਚੇ ਦਰਜ ਕਰ ਦਿੱਤੇ ਜਾਂਦੇ ਸਨ। ਹਾਈ ਕੋਰਟ ਨੇ ਜਿਹੜਾ ਕਿ ਰੋਪੜ ਪੁਲਿਸ ਨੂੰ, ਐਸਐਸਪੀ ਨੂੰ ਤੱਕ ਵੀ ਤਲਬ ਕੀਤਾ ਔਰ ਉਹ ਕਾਫੀ ਜਿਹੜੇ ਨੇ ਜਵਾਬ ਤਲਬੀ ਕਰਨ ਦੇ ਲਈ ਤਿੱਖੇ ਸ਼ਬਦਾਂ ਦੇ ਨਾਲ ਹਲੂਣਾ ਦਿੱਤਾ ਕਿ ਇਹ ਚੱਲ ਕੀ ਰਿਹਾ ਹੈ, ਪੁਲਿਸ ਦੀ ਮਿਲੀ ਭੁਗਤ ਲੱਗ ਰਹੀ ਹੈ। ਤਾਂ ਜਿੱਥੇ ਹੀ ਐਕਸ਼ਨ ਕਰਨ ਦੀ ਲੋੜ ਆ ਉੱਥੇ ਐਕਸ਼ਨ ਨਹੀਂ ਹੋ ਰਿਹਾ। ਹੁਣ ਉਹ ਵੀਡੀਓ ਸਬੂਤ ਦੇ ਵਿੱਚ ਸਥਾਨਕ ਲੋਕ ਕੀ ਕਹਿ ਰਹੇ ਨੇ, ਉਹ ਵੀਡੀਓ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ।
ਹਾਂਜੀ, ਇਸ ਜਗ੍ਹਾ ਜਿੱਥੇ ਅਸੀਂ ਖੜੇ, ਪਿੰਡ ਚੰਦਪੁਰ ਵੇਲਾ, ਤਹਿਸੀਲ ਅਨੰਦਪੁਰ ਸਾਹਿਬ ਹੈ ਜੀ। ਇਹ ਹੈਗਾ ਸਤਲੁਜ ਦਰਿਆ ਜੀ, ਜਿੱਥੇ ਡੀਸਿਲਟਿੰਗ ਦੇ ਨਾਂ ਤੇ ਨਜਾਇਜ਼ ਮਾਈਨਿੰਗ ਹੋ ਰਹੀ ਹੈ ਜੀ। ਤੇ ਇਹਦੇ ਤੇ ਆਲਰੇਡੀ ਜਿਹੜੀ ਇਹ ਜਿੱਥੇ ਮਾਈਨਿੰਗ ਕਰ ਰਹੇ ਜੀ, ਇਹ ਤੇ ਜੀ ਰਫਟ ਨੰਬਰ ਅਠਾਈ ਮਿਤੀ ਉੱਨੀ ਨੌ ਉੱਨੀ ਨੌ ਦੋ ਹਜ਼ਾਰ ਗਿਆਰਾਂ ਨੂੰ ਜੀ ਇਹਦੇ ਤੇ ਅਸੀਂ ਸਟੇ ਕਰਾਈ ਹੋਈ ਹੈ ਜੀ। ਠੀਕ ਹੈ ਜੀ। ਤੇ ਉਹ ਤੋਂ ਬਾਅਦ ਇਹ ਫਿਰ ਵੀ ਇੱਥੇ ਜਿਹੜੀ ਹੈਗੀ ਨਜਾਇਜ਼ ਮਾਈਨਿੰਗ ਕਰ ਰਹੇ। ਠੀਕ ਹੈ ਜੀ। ਆਹ ਸਾਹਮਣੇ ਸਾਡੇ ਘਰ ਹੈ, ਇਹ ਵੀ ਤੁਸੀਂ ਦੇਖ ਸਕਦੇ ਹੋ। ਤੇ ਉਹ ਤੋਂ ਬਾਅਦ ਜੋ ਪੰਜਾਬ ਸਰਕਾਰ ਦੀ ਪਾਲਿਸੀ ਹੈ ਜੀ, ਉਹ ਵੀ ਅਸੀਂ ਤੁਹਾਨੂੰ ਦਿਖਾਉਂਗੇ। ਜਿਹੜੀ ਪੰਜਾਬ ਸਰਕਾਰ ਦੀ ਪਾਲਿਸੀ ਹੈ ਜੀ ਡੀਸਿਲਟਿੰਗ ਵਾਸਤੇ ਇਸ ਟਾਈਮ ਜਿਹੜੀ ਆਈ ਹੋਈ ਹੈ।
ਇੱਕੀ ਨੂੰ ਐਗਰੀਮੈਂਟ ਦਾ।
ਹੂੰ ਠੀਕ ਹੈ ਜੀ। ਤੇ ਇਹਦੇ ਵਿੱਚ ਨੌ ਸੌ ਉੱਨੀ ਨੰਬਰ ਜਿਹੜਾ ਪੇਜ ਹੈ ਜੀ, ਠੀਕ ਹੈ ਜੀ, ਤੇ ਐਫ ਨੰਬਰ ਹੈ ਜੀ। ਇਹਦੇ ਮੁਤਾਬਕ ਜਿਹੜੀ ਡੀਸਿਲਟਿੰਗ ਹੈ ਉਹ ਪਾਣੀ ਦੇ ਵਿੱਚੋਂ ਨਹੀਂ ਹੋ ਸਕਦੀ। ਠੀਕ ਹੈ ਜੀ। ਪਰ ਫਿਰ ਵੀ ਇੱਥੇ ਇਹ ਜਿਹੜੇ ਡੀਸਿਲਟਿੰਗ ਦੇ ਨਾਂ ਤੇ ਨਜਾਇਜ਼ ਮਾਈਨਿੰਗ ਕਰਿਆ ਕਰਦੇ। ਜੇ ਕੋਈ ਇਹਦੇ ਮੂਹਰੇ ਆਂਦਾ ਹੈ ਤਾਂ ਉਹਨੂੰ ਚੱਕ ਕੇ ਅੰਦਰ ਕਰ ਦਿੰਦੇ ਤੇ ਜਾਂ ਫਿਰ ਧਮਕੀ ਦਿੰਦੇ ਕਿ ਤੁਹਾਡੇ ਤੇ ਪਰਚੇ ਹੋ ਜੂਗੇ। ਠੀਕ ਹੈ ਜੀ। ਤੇ ਆਹ ਸਾਹਮਣੇ ਤੁਸੀਂ ਇੱਧਰ ਦੇਖ ਸਕਦੇ ਹੋ ਜਿਹੜੇ ਵੀ ਹੈ, ਇੱਥੇ ਸਾਡੇ ਬਿਲਕੁਲ ਸਾਹਮਣੇ ਘਰ ਹੈ, ਇੱਕ ਕਿੱਲਾ ਛੱਡ ਕੇ। ਤੇ ਪਾਣੀ ਹਜੇ ਭਾਜੀ ਬਰਸਾਤ ਆਈ ਨਹੀਂ ਹੈ, ਬਰਸਾਤ ਤੋਂ ਪਹਿਲਾਂ ਹੀ ਦੇਖ ਲਓ ਉਹ ਹੁਣੇ ਢਾਹ ਲੱਗਣੀ ਸ਼ੁਰੂ ਹੋ ਗਈ, ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਨਾ ਜੀ। ਤੇ ਆਹ ਜਿਹੜੀਆਂ ਪਹਿਲੇ ਪੁਰਾਣੀਆਂ ਠੋਕਰਾਂ ਲੱਗੀ ਤੇ।
ਜੋ ਵੀਡੀਓ ਤੁਸੀਂ ਸਕਰੀਨ ਤੇ ਉੱਤੇ ਦੇਖੀ ਹੈ, ਸਾਨੂੰ ਆਪਣੇ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ ਕਿ ਇਹ ਵੀਡੀਓ advocate vishal saini ਦੇ ਵੱਲੋਂ ਬਣਾਈ ਗਈ ਹੈ। advocate vishal saini ਕੌਣ ਨੇ? ਜਿਸ ਨੂੰ ਬਲੈਕਮੇਲਰ ਤੱਕ ਦੱਸਿਆ ਗਿਆ। ਮੰਤਰੀ ਹਰਜੋਤ ਬੈਂਸ ਨੇ ਵਿਧਾਨ ਸਭਾ ਦੇ ਵਿੱਚ ਚੱਲ ਰਹੇ ਸੈਸ਼ਨ ਦੌਰਾਨ ਕਹਿ ਦਿੱਤਾ ਕਿ ਇਹ ਜਿਹੜਾ ਐਡਵੋਕੇਟ ਹੈ ਉਹ ਬਲੈਕਮੇਲਰ ਹੈ। ਫਿਰ ਐਡਵੋਕੇਟ ਨੇ ਵੀ ਇਸ ਗੱਲ ਦੀ ਨਿਖੇਧੀ ਕੀਤੀ ਔਰ ਕਿਹਾ ਕਿ ਜੇਕਰ ਉਹ ਬਲੈਕਮੇਲਰ ਹੈ ਤੇ ਫਿਰ ਉਸ ਦੀਆਂ aam aadmi party ਦੇ ਲੀਡਰਾਂ ਦੇ ਨਾਲ ਫੋਟੋਆਂ ਕਿਉਂ ਨੇ? ਕੀ aam aadmi party ਬਲੈਕਮੇਲਰਾਂ ਦੇ ਨਾਲ ਮਿਲ ਕੇ ਚੱਲਦੀ ਹੈ? ਜੇ ਉਹ ਹੁਣ ਬਲੈਕਮੇਲਰ ਹੈ ਤੇ ਪਹਿਲਾਂ ਉਹ ਕੌਣ ਸੀ? ਜਦੋਂ ਸਾਰੇ ਵੱਖ-ਵੱਖ ਲੀਡਰ, ਮੰਤਰੀ ਤੱਕ, ਮੁੱਖ ਮੰਤਰੀ ਤੱਕ ਜਿਹੜੀਆਂ ਫੋਟੋਆਂ ਹੋ ਰਹੀਆਂ ਸਨ, ਤਾਂ ਉਹ ਫੋਟੋਆਂ ਫਿਰ ਕੀ ਨੇ? ਕਿਉਂਕਿ ਫੋਟੋਆਂ ਦੀ ਰਾਜਨੀਤੀ ਪੁੱਠੀ aam aadmi party ਦੇ ਲੀਡਰਾਂ ਨੂੰ ਉਦੋਂ ਪਈ ਜਦੋਂ ਪਹਿਲਾਂ ਕਿਸੇ ਕਾਂਗਰਸ ਜਾਂ ਅਕਾਲੀ ਦੀ ਕਿਸੇ ਅਜਿਹੇ ਵਿਅਕਤੀ ਦੇ ਨਾਲ ਤਸਵੀਰ ਹੁੰਦੀ ਸੀ, ਅਨਸਰ ਦੇ ਨਾਲ ਤਸਵੀਰ ਹੁੰਦੀ ਸੀ ਜਿਹੜੀ ਕਿ ਕ੍ਰਿਮੀਨਲ ਮਾਈਂਡ ਦਾ ਹੁੰਦਾ ਸੀ ਜਾਂ ਫਿਰ ਕਿਸੇ ਨਾ ਕਿਸੇ ਅਜਿਹੀ ਗਤੀਵਿਧੀ ਵਿੱਚ ਸ਼ਾਮਲ ਹੁੰਦਾ ਸੀ। ਜੇਕਰ ਕਿਸੇ ਲੀਡਰ ਨਾਲ ਫੋਟੋ ਦਿਖਦੀ ਸੀ ਤਾਂ ਉਸ ਨੂੰ ਸੋਸ਼ਲ ਮੀਡੀਆ ਤੇ ਅਪਲੋਡ ਕਰਕੇ aam aadmi party ਵਿਰੋਧੀ ਧਿਰ ਵਿੱਚ ਜਦੋਂ ਭੂਮਿਕਾ ਨਿਭਾਉਂਦੀ ਸੀ ਤੇ ਫੋਟੋਆਂ ਤਸਵੀਰਾਂ ਲੈ ਕੇ ਆਉਂਦੀ ਸੀ ਕਿ ਆਹ ਦੇਖੋ ਇਹਨਾਂ ਦੇ ਕਿਸ ਕਿਸ ਦੇ ਨਾਲ ਸੰਬੰਧ ਨੇ। ਪਰ ਜਦੋਂ ਹੁਣ ਅਜਿਹੇ ਲੋਕਾਂ ਨੂੰ ਜਿਨ੍ਹਾਂ ਨੂੰ ਬਲੈਕਮੇਲਰ ਤੱਕ ਦੱਸਿਆ ਜਾ ਰਿਹਾ ਹੁਣ aam aadmi party ਸਰਕਾਰ ਦੇ ਮੰਤਰੀਆਂ ਵੱਲੋਂ, ਲੀਡਰਾਂ ਵੱਲੋਂ, ਤਾਂ ਫਿਰ ਉਹ ਪਹਿਲਾਂ aam aadmi party ਦੇ ਲੀਡਰਾਂ ਨਾਲ ਜਦੋਂ ਖੜਦੇ ਸਨ ਤਾਂ ਉਦੋਂ ਉਹ ਕੌਣ ਸਨ? ਜਦੋਂ ਉਹਨਾਂ ਨੇ ਸੱਚ ਦੇ ਲਈ ਆਵਾਜ਼ ਚੁੱਕਣੀ ਸ਼ੁਰੂ ਕੀਤੀ ਹੈ, ਸਵਾਲ ਖੜੇ ਕਰਨੇ ਸ਼ੁਰੂ ਕੀਤੇ ਨੇ ਤੇ ਉਦੋਂ ਲੀਡਰਾਂ ਨੂੰ, aam aadmi party ਨੂੰ, ਸੱਤਾ ਧਿਰ ਨੂੰ ਉਹ ਲੋਕ ਬਲੈਕਮੇਲਰ ਦਿਖਣ ਲੱਗੇ ਨੇ। ਹਾਲਾਂਕਿ ਇਸ ਮਸਲੇ ਦੇ ਵਿੱਚ ਮੰਤਰੀ ਨੇ ਵੀ ਦਾਅਵਾ ਕੀਤਾ ਸੀ ਕਿ ਮੇਰੇ ਕੋਲ ਆਡੀਓ ਰਿਕਾਰਡ ਹੈ, ਉਸ ਦਾ ਸਬੂਤ ਮੇਰੇ ਕੋਲ ਹੈ ਫੋਨ ਦੇ ਵਿੱਚ, ਜਦੋਂ ਕੋਈ ਚਾਹੇ ਤਾਂ ਉਹ ਕੀਤਾ ਜਾ ਸਕਦਾ ਹੈ। ਕੀ ਵਿਧਾਨ ਸਭਾ ਦੇ ਵਿੱਚ ਕੱਲਾ ਆਡੀਓ ਸਬੂਤ ਕਹਿ ਦੇਣ ਨਾਲ ਜਾਂ ਇਹ ਕਹਿ ਦੇਣ ਨਾਲ ਕਿ ਮੇਰੇ ਫੋਨ ਦੇ ਵਿੱਚ ਪਿਆ, ਤੇ ਕੀ ਸਰਕਾਰ ਨੂੰ ਇਹ ਨਹੀਂ ਚਾਹੀਦਾ ਕਿ ਵਾਕਈ ਕੋਈ ਗਲਤ ਹੈ ਤਾਂ ਫਿਰ ਉਸ ਦੇ ਖਿਲਾਫ ਕਾਰਵਾਈ ਕਰਵਾਈ ਜਾਵੇ, ਉਸ ਦੇ ਖਿਲਾਫ ਪੂਰੀ ਕਾਨੂੰਨੀ ਲੜਾਈ ਲੜੀ ਜਾਵੇ ਤਾਂ ਕਿ ਅਜਿਹੇ ਲੋਕ ਨਾ ਅੱਗੇ ਆ ਸਕਣ? ਜੇਕਰ ਇਸ ਵਿੱਚ ਕੋਈ ਸੱਚਾਈ ਨਹੀਂ ਹੈ ਤਾਂ ਇਸ ਦਾ ਮਤਲਬ ਸਾਫ਼ ਹੈ ਕਿ ਜਿਹੜੀਆਂ ਵੀਡੀਓ ਹੁਣ ਗੈਰ ਕਾਨੂੰਨੀ ਮਾਈਨਿੰਗ ਦੀਆਂ ਬਣਾਈਆਂ ਜਾ ਰਹੀਆਂ ਨੇ ਤੇ ਸਰਕਾਰ ਨੂੰ ਸਵਾਲ ਹੋ ਰਹੇ ਨੇ, ਤਾਂ ਫਿਰ ਉਹਨਾਂ ਲੋਕਾਂ ਦੇ ਉੱਤੇ ਕਿਸੇ ਨਾ ਕਿਸੇ ਤਰ੍ਹਾਂ ਦਾ ਦਾਗ ਜਾਂ ਧੱਬਾ ਲਾਉਣ ਦੀ ਵੀ ਕੋਸ਼ਿਸ਼ ਹੋ ਰਹੀ ਹੈ, ਉੱਥੋਂ ਦੇ ਸਥਾਨਕ ਲੋਕ ਵੀ ਕਹਿ ਰਹੇ ਨੇ। ਤਾਂ ਜਿਹੜੀ ਪਿੰਡ ਤੋਂ ਇਹ ਵੀਡੀਓ ਆਈ ਹੈ ਤਾਂ ਉਸ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਉੱਥੇ ਮਾਈਨਿੰਗ ਜ਼ਰੂਰ ਹੋਈ। ਤਾਂ ਮਾਈਨਿੰਗ ਕੀ ਹੁਣ ਸਰਕਾਰ ਨੂੰ ਜਵਾਬ ਦੇਣਾ ਚਾਹੀਦਾ ਹੈ ਕਿ ਉਹ ਕਾਨੂੰਨ ਦੇ ਅਕੋਰਡਿੰਗ ਹੋ ਰਹੀ ਹੈ ਜਾਂ ਫਿਰ ਉਹ ਗੈਰ ਕਾਨੂੰਨੀ ਹੈ? ਤਾਂ ਜੇਕਰ ਗੈਰ ਕਾਨੂੰਨੀ ਹੈ ਤਾਂ ਫਿਰ ਇਸ ਦਾ ਹਿੱਸਾ ਕਿਸ ਨੂੰ ਜਾ ਰਿਹਾ, ਕਿਸ ਦੀ ਸ਼ਹਿ ਦੇ ਉੱਤੇ ਹੋ ਰਹੀ ਹੈ? ਇਹ ਬਹੁਤ ਵੱਡੇ ਸਵਾਲ ਨੇ ਤੇ ਇਹਨਾਂ ਸਵਾਲਾਂ ਦੇ ਜਵਾਬ ਅੱਜ ਦੀ ਘੜੀ ਵਿੱਚ ਘੱਟੋ ਘੱਟ aam aadmi party ਨੂੰ, aam aadmi party ਦੀ ਸਰਕਾਰ ਦੇ ਲੀਡਰਾਂ ਨੂੰ ਇਸ ਦਾ ਸਵਾਲਾਂ ਦਾ ਜਵਾਬ ਜ਼ਰੂਰ ਦੇਣਾ ਚਾਹੀਦਾ। ਇਹੀ ਮੌਕਾ ਹੈ ਕਿ ਅਜਿਹੀਆਂ ਵੀਡੀਓ ਜਦੋਂ ਸਾਹਮਣੇ ਆਉਂਦੀਆਂ ਨੇ ਤੇ ਫਿਰ ਵਿਰੋਧੀ ਧਿਰ ਦੇ ਵਿੱਚੋਂ ਕੋਈ ਨਾ ਕੋਈ ਵਿਧਾਇਕ, ਜਿਵੇਂ ਕਿ Sukhpal Singh Khaira ਨੇ ਇਸ ਵੀਡੀਓ ਨੂੰ ਨਸ਼ਰ ਕੀਤਾ, ਆਪਣੇ ਟਵਿੱਟਰ ਹੈਂਡਲ ਦੇ ਉੱਤੇ ਐਕਸ ਪੋਸਟ ਦੇ ਜ਼ਰੀਏ ਸਾਂਝਾ ਕੀਤਾ, ਤਾਂ ਇਸੇ ਤਰ੍ਹਾਂ ਫਿਰ ਖੁਲਾਸੇ ਕੋਈ ਨਾ ਕੋਈ ਹੁੰਦੇ ਰਹਿੰਦੇ ਨੇ, ਪਰ ਜਵਾਬ ਇਹਨਾਂ ਸਵਾਲਾਂ ਦਾ ਹਾਲੇ ਤੱਕ ਮਿਲਦਾ ਦਿਖਾਈ ਨਹੀਂ ਦੇ ਰਿਹਾ। ਤਾਂ ਤੁਸੀਂ ਇਸ ਦੇ ਬਾਰੇ ਕੀ ਸੋਚਦੇ ਹੋ ਕਿ ਗੈਰ ਕਾਨੂੰਨੀ ਮਾਈਨਿੰਗ ਵੱਖ-ਵੱਖ ਇਲਾਕਿਆਂ 'ਚ, ਕੱਲਾ ਅਨੰਦਪੁਰ ਸਾਹਿਬ ਜਾਂ ਰੋਪੜ ਦੇ ਨਹੀਂ, ਬਾਕੀ ਇਲਾਕਿਆਂ ਦੇ ਵਿੱਚ ਕੀ ਰੁਕ ਗਈ ਹੈ ਜਾਂ ਫਿਰ ਪੂਰੀ ਤਰ੍ਹਾਂ ਕੰਟਰੋਲ ਕਰ ਲਿਆ ਗਿਆ ਮਾਈਨਿੰਗ ਮਾਫੀਆ ਦੇ ਉੱਤੇ? ਇਸ ਦੇ ਬਾਰੇ ਕੀ ਤੁਸੀਂ ਸੋਚਦੇ ਹੋ? ਆਪਣੇ ਆਪਣੇ ਵਿਚਾਰ, ਆਪਣੇ ਆਪਣੇ ਕਮੈਂਟ ਸਾਂਝੇ ਕਰ ਸਕਦੇ ਹੋ। ਹਾਲਾਂਕਿ ਇੱਥੇ ਵੀ ਦੱਸਣਾ ਬਣਦਾ ਹੈ ਕਿ ਵੀਹ ਹਜ਼ਾਰ ਕਰੋੜ ਰੁਪਏ ਦਾ ਦਾਅਵਾ arvind kejriwal, aam aadmi party ਦੇ ਸੁਪਰੀਮੋ ਨੇ ਕੀਤਾ ਸੀ ਕਿ ਸਾਲਾਨਾ ਸਾਡੀ ਕਮਾਈ ਹੋਵੇਗੀ, ਪਰ ਚੇਤਨ ਸਿੰਘ ਜੌੜਾ ਮਾਜਰਾ ਦੇ ਅੰਕੜੇ ਕੁਝ ਹੋਰ ਹੀ ਬਿਆਨ ਕਰਦੇ ਨੇ। ਉਸ ਦੇ ਵਿੱਚ ਤਾਂ ਇੱਕ ਹਜ਼ਾਰ ਕਰੋੜ ਰੁਪਈਆ ਵੀ ਸਾਲਾਨਾ ਕਮਾਈ ਨਹੀਂ ਦਿਖਾਈ ਗਈ, ਤੇ ਬਾਕੀ ਦੇ ਫਿਰ ਜਿਹੜੇ ਪੈਸੇ ਨੇ ਉਹ ਕਿੱਥੇ ਗਏ, ਕੌਣ ਲੈ ਗਿਆ? ਇਹਨਾਂ ਸਵਾਲਾਂ ਦੇ ਜਵਾਬ ਦੇਣੇ ਜ਼ਰੂਰ ਬਣਦੇ ਨੇ। ਫਿਲਹਾਲ ਤੁਸੀਂ ਬਣੇ ਰਹੋ ਅਗਲੇ ਅਪਡੇਟ ਤੱਕ ਦੇ ਲਈ A B C Punjab ਦੇ ਨਾਲ।